ਇਹ ਜਿਹੜੀ ਸੀਟ ਆ, ਇਸ ਸੀਟ ਦੇ ਉੱਤੇ ਬੀਐਸਪੀ ਨੇ ਅਕਾਲੀ ਦਲ ਤੋਂ ਸਮਰਥਨ ਮੰਗਿਆ ਸੀ। ਬੀਐਸਪੀ ਜਿਹੜੀ ਇਕੱਲੀ ਆਪਣਾ ਪੰਜਾਬ ਦੀ ਇਕਾਈ ਕੋਈ ਵੀ ਫੈਸਲਾ ਨਹੀਂ ਲੈ ਸਕਦੀ। ਉਹਨਾਂ ਨੇ ਭੈਣ ਕੁਮਾਰੀ ਮਾਇਆਵਤੀ ਜੀ ਕੋ ਦੇ ਲਖਨਊ ਤੋਂ ਸਾਰੀ ਪੁੱਛਗਿੱਛ ਕਰਕੇ ਜੋ ਇੱਕ ਉਹਨਾਂ ਦਾ ਪ੍ਰੋਸੈਸ ਆ, ਉਸ ਹਿਸਾਬ ਨਾਲ ਚੱਲਣਾ ਹੁੰਦਾ। ਜਦੋਂ ਆਹ ਟਿਕਟਾਂ ਦੀ ਗੱਲ ਹੋ ਰਹੀ ਸੀ, ਪੰਜ ਅਹੁਦੇਦਾਰ, ਪੰਜ ਤੋਂ ਛੇ ਜਣਿਆਂ ਨੇ ਟਿਕਟ ਲਈ ਅਪਲਾਈ ਕੀਤਾ। ਉਸ ਦੌਰਾਨ ਵੀ ਪ੍ਰਧਾਨ ਸਾਹਿਬ ਦਾ ਫੋਨ ਬੀਬੀ ਜੀ ਨੂੰ ਆਇਆ। ਇਹ ਸੁੱਖੀ ਸਾਹਿਬ ਨੇ ਖੁਦ ਕਿਹਾ ਪੰਜ ਵਜੇ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜਦੋਂ ਫੋਨ ਆਇਆ ਤੇ ਉਦੋਂ ਉਹਨਾਂ ਨੇ ਦੱਸਤਾ ਸੀ ਸੁਖਬੀਰ ਸਿੰਘ ਜੀ ਪ੍ਰਧਾਨ ਸਾਹਿਬ ਜੀ ਨੇ ਕਿ ਟਿਕਟ ਹੋ ਸਕਦਾ ਹੈ ਕਿ ਜਿਹੜੀ ਆ ਬੀਐਸਪੀ ਨੂੰ ਚੱਲ ਜੇ। ਆ ਸਾਡੀ ਇੱਦਾਂ ਗੜੀ ਸਾਹਿਬ ਦਾ ਫੋਨ ਆਇਆ ਕਿ ਕੈਂਡੀਡੇਟਸ ਨੂੰ ਜਿਹੜੀ ਆ ਉਹ ਪਹਿਲਾਂ ਹੀ ਦੱਸ ਦਿੱਤਾ ਜਾਵੇ, ਤੇ ਸਾਰੇ ਕੈਂਡੀਡੇਟਸ ਨੂੰ ਇਹ ਗੱਲ ਦਾ ਪਤਾ ਵੀ ਸੀਗਾ। ਜਦੋਂ at the and B BSP ਦੇ ਨਾਲ ਅਲਾ ਹੋ ਗਿਆ ਕਿ ਦੋ ਸੀਟਾਂ ਤੇ ਅਸੀਂ ਜਾਂ ਜਿੰਨੇ ਵੀ ਸੀਟਾਂ ਦੇ ਉੱਤੇ ਪ੍ਰਧਾਨ ਸਾਹਿਬ ਹੋਰਾਂ ਨੇ ਸਮਰਥਨ ਦੇਣਾ ਜਾਂ ਲੈਣਾ ਬਾਈ ਇਲੈਕਸ਼ਨ ਦੇ ਵਿੱਚ, ਇਸ ਸੀਟ ਦੇ ਉੱਤੇ ਬੀਐਸਪੀ ਨੂੰ ਅਕਾਲੀ ਦਲ ਦਾ ਸਮਰਥਨ ਸੀ। ਉਹਨਾਂ ਨੇ ਬੇਨਤੀ ਕੀਤੀ ਆਪਣੀ ਜਲੰਧਰ ਦੀ ਇਕਾਈ ਨੂੰ ਕਿ ਜਿਹੜੀ ਸਾਰੀ ਟੀਮ ਨੂੰ ਕਿ ਆਹ ਜਿਹੜੇ ਕਾਗਜ਼ ਨੇ ਇਹਨਾਂ ਨੂੰ ਵਾਪਸ ਲੈ ਲਿੱਤਾ ਜਾਏ, ਕਿਉਂਕਿ ਪਾਰਟੀ ਦਾ ਇਹ ਫੈਸਲਾ ਹੈ ਕਿ ਇਸ ਸੀਟ ਨੂੰ ਜਿਹੜਾ ਉਹ ਬੀਐਸਪੀ ਦੇ ਉੱਤੇ ਸਮਰਥਨ ਆਪਾਂ ਦੇਵਾਂਗੇ। ਇਹ ਮੈਸੇਜ ਕਨਵੇ ਹੋਇਆ ਸਾਰਿਆਂ ਨੂੰ।
ਅੱਜ
ਨਹੀਂ, ਜਿਸ ਦਿਨ ਲਾਸਟ ਡੇਟ ਸੀਗਾ ਟਿਕਟ ਵਾਪਸ, ਕਾਗਜ਼ ਵਾਪਸ ਲੈਣ ਦਾ, ਉਸ ਦਿਨ, ਕੱਲ੍ਹ ਦਾ ਦਿਨ, ਕੱਲ੍ਹ ਇੱਕ ਮੈਸੇਜ ਕਨਵੇ ਹੋਇਆ ਸਵੇਰੇ। ਰਾਜਪਾਲ ਜੋ ਸਾਡਾ ਯੂਥ ਦਾ ਪ੍ਰਧਾਨ ਰਿਹਾ ਸਾਬਕਾ, ਰਾਜਪਾਲ ਨੂੰ ਪਤ ਉਦੋਂ ਮੰਨਣ ਸਾਹਿਬ ਆਪਣੇ ਇਕਬਾਲ ਸਿੰਘ ਜੀ ਦੇ ਦਫ਼ਤਰ ਆਏ ਨੇ, ਮੰਨਣ ਸਾਹਿਬ ਹੋਰੀ ਵੀ ਗਏ, ਸਾਰਾ ਮੈਸੇਜ ਵੀ ਕਨਵੇ ਹੋਇਆ। ਮਰਹੂਮ ਸਾਡੇ ਸਤਿਕਾਰਯੋਗ ਜਥੇਦਾਰ ਪ੍ਰੀਤਮ ਸਿੰਘ ਜੀ ਦੇ ਪਰਿਵਾਰ, ਉਹਨਾਂ ਦੇ ਧਰਮ ਪਤਨੀ ਸਾਹਿਬਾਨ, ਉਹਨਾਂ ਦੇ ਬੇਟੇ ਸਾਹਿਬਾਨ, ਉਹ ਵੀ ਉੱਥੇ ਵੀ ਉਹਨਾਂ ਦੇ ਬੇਟੇ ਉੱਥੇ ਸੀਗੇ ਉਹਨਾਂ ਦੇ ਨਾਲ। ਇਹ ਮੈਸੇਜ ਸਾਰਾ ਕਨਵੇ ਕੀਤਾ ਕਿ ਪਾਰਟੀ ਦਾ ਇਹ ਫੈਸਲਾ ਹੈ ਕਿ ਪਾਰਟੀ ਨੇ ਸੀਨੀਅਰਟੀ ਦੇ ਉੱਤੇ ਜੇ ਸਭ ਤੋਂ ਪਹਿਲਾਂ ਜੇ ਪਾਰਟੀ ਨੇ ਹੀ ਚਾਲੀ ਸਾਲ ਦੀ ਉਹਨਾਂ ਦੀ ਸੇਵਾ ਦੇਖਦੇ ਆ ਇਹ ਟਿਕਟ ਜਿਹੜੀ ਆ ਪ੍ਰਾਇੋਰਟੀ ਉਹਨਾਂ ਨੂੰ ਦਿੱਤੀ ਗਈ ਸੀ, ਤੇ ਅੱਜ ਜੇ ਪਾਰਟੀ ਦਾ ਹੀ ਫੈਸਲਾ ਹੈ ਆਪਾਂ ਇਸ ਚੀਜ਼ ਨੂੰ ਵਾਪਸ ਲੈ ਲਈਏ ਤੇ ਪਾਰਟੀ ਤੋਂ ਵੱਡਾ ਕੋਈ ਨਹੀਂ। ਤੇ ਉਹ ਫੈਮਿਲੀ ਵੀ ਜਿੱਥੇ ਤੱਕ ਸਾਨੂੰ ਪਤਾ ਲੱਗਾ ਕਿ ਉਹ ਰਾਜੀ ਸੀਗੀ, ਉਹ ਅਕਾਲੀ ਦਲ ਦੇ ਨਾਲ ਹੀ ਸੀਗੀ, ਕਿਉਂਕਿ ਅੱਜ ਤੱਕ ਚਾਲੀ ਸਾਲ ਹੋ ਗਏ ਜਥੇਦਾਰ ਪ੍ਰੀਤਮ ਸਿੰਘ ਕਦੀ ਵੀ ਅਕਾਲੀ ਦਲ ਤੋਂ ਬਾਹਰ ਨਹੀਂ ਸੀ, ਨਾ ਉਹਨਾਂ ਦਾ ਪਰਿਵਾਰ ਨੇ। ਉੱਥੇ ਸਾਰੀ ਗੱਲਬਾਤ ਹੋਈ। ਚਲੋ ਇਹਨਾਂ ਨੇ ਜੋ ਰਾਜਪਾਲ ਨੇ ਕਿਹਾ ਕਿ ਖਰਚਾ ਹੋਇਆ ਜਾਂ ਜੋ ਪਾਰਟੀ ਦਾ ਹੋਇਆ, ਮੰਨਣ ਸਾਹਿਬ ਹੋਰਾਂ ਨੇ ਕਹਿ ਦਿੱਤਾ ਕਿ ਚਲੋ ਜੋ ਖਰਚਾ ਹੋਇਆ ਸੱਠ ਸਾਢੇ ਸੱਤ ਲੱਖ ਰੁਪਏ ਜੋ ਵੀ ਇਹਨਾਂ ਦਾ ਲੱਗਾ, ਕਿ ਉਹ ਕਹਿੰਦੇ ਪਾਰਟੀ ਉਸ ਚੀਜ਼ ਨੂੰ ਦੇਵੇਗੀ। ਇਹ ਕਹਿੰਦੇ ਜੀ ਅਸੀਂ ਤੁਸੀਂ ਉੱਥੇ ਚਲੋ ਪਾਰਟੀ ਦੇ ਦਫ਼ਤਰ, ਆਪਣੇ ਡੀਸੀ ਦਫ਼ਤਰ, ਅਸੀਂ ਵੀ ਆ ਗਏ ਤੇ ਅਸੀਂ ਜਾ ਕੇ ਜਿਹੜੇ ਕਾਗਜ਼ ਉਹ ਵਾਪਸ ਲੈ ਲਈਏ।
ਕਾਗਜ਼ ਲੈ ਕੇ ਵਾਪਸ ਇਹ ਡੀਸੀ ਦਫ਼ਤਰ ਵੀ ਪਹੁੰਚੇ, ਮਾਤਾ ਜੀ ਹੋਰੀ ਵੀ ਪਹੁੰਚੇ, ਉਹਨਾਂ ਦਾ ਬੇਟਾ ਵੀ ਪਹੁੰਚਿਆ, ਉਹ ਸਤਿਕਾਰਯੋਗ ਪਰਿਵਾਰ ਵੀ ਸਾਰਾ ਪਹੁੰਚਿਆ, ਰਾਜਪਾਲ ਵੀ ਪਹੁੰਚੇ। ਜੇ ਉਹਨਾਂ ਦਾ ਮਨ ਹੀ ਨਹੀਂ ਸੀ ਕਾਗਜ਼ ਵਾਪਸ ਲੈਣ ਦਾ ਤੇ ਉਹ ਜਾਂਦੇ ਹੀ ਨਾ। ਉਹ ਜੇ ਉੱਥੇ ਤੱਕ ਗਏ ਨੇ, ਮਤਲਬ ਉਹਨਾਂ ਦਾ ਮਨ ਸੀਗਾ। ਫਿਰ ਐਸਾ ਕੀ ਰਾਜਪਾਲ ਨੇ ਮੌਕੇ ਤੇ ਕਿਹਾ ਕਿ ਕੀ ਗੁੰਮਰਾਹ ਕੀਤਾ ਕਿ ਉਹ ਜਿਹੜਾ ਪਰਿਵਾਰ ਹੈ ਉਹਨਾਂ ਨੇ ਮਨਾ ਕਰਤਾ ਕਿ ਅਸੀਂ ਕਾਗਜ਼ ਵਾਪਸ ਨਹੀਂ ਲੈਣੇ? ਅਕਾਲੀ ਦਲ ਉਸ ਪਰਿਵਾਰ ਨੂੰ ਉਹਦੇ ਨਾਲ ਹਮਦਰਦੀ ਆ, ਉਸ ਪਰਿਵਾਰ ਦੇ ਨਾਲ ਹਮੇਸ਼ਾ ਸਤਿਕਾਰਯੋਗ ਨੇ, ਉਸ ਪਰਿਵਾਰ ਦੇ ਖਿਲਾਫ ਕਦੀ ਕੋਈ ਐਲੀਗੇਸ਼ਨ ਨਹੀਂ। ਪਰ ਰਾਜਪਾਲ ਦੇ ਨਾਲ ਥੋੜ੍ਹਾ ਜਿਹਾ ਪਿਛੋਕੜ ਵੀ ਵਿਵਾਦਾਂ ਦਾ ਰਿਹਾ, ਚਾਹੇ ਉਹਨਾਂ ਦੇ ਜੋ ਧੜੇਬਾਜ਼ੀ ਦੇ ਗਰੁੱਪਸ ਨੂੰ ਕਹਿੰਦੇ ਆ, ਤੇ ਜਿੱਥੇ ਪਿੱਛੇ ਕੇਪੀ ਸਾਹਿਬ ਦੀ ਇਲੈਕਸ਼ਨ ਸੀ ਉਦੋਂ ਵੀ ਥੋੜ੍ਹੀ ਪ੍ਰੋਬਲਮ ਕ੍ਰੀਏਟ ਹੋਈ। ਕੁਛ ਪਹਿਲਾਂ ਜੀ ਅਸੀਂ ਅਸਤੀਫੇ ਦੇ ਦਿੱਤੇ, ਫਿਰ ਅਸੀਂ ਅਸਤੀਫੇ ਵਾਪਸ ਕਰਾ ਲਏ ਜੀ, ਉਸ 'ਚ ਵੀ ਸਾਰਾ ਰੋਲ ਰਾਜਪਾਲ ਦਾ ਰਿਹਾ। ਇਹ ਸਾਰਾ ਜਿਹੜਾ ਸਮੀਕਰਨ ਆ ਇਹ ਰਾਜਪਾਲ ਵੱਲੋਂ ਮਿਸਗਾਈਡਡ ਹੈ। ਇਹ ਚਾਹੇ ਬੀਜੇਪੀ ਵੱਲੋਂ ਸਪਾਂਸਰਡ ਹੈ, ਕਿਹਦੇ ਵੱਲੋਂ ਸਪਾਂਸਰਡ ਹੈ, ਇਹ ਤਾਂ ਰੱਬ ਜਾਣਦਾ। ਪਰ ਜਿਹੜੀ ਹਲਕੇ 'ਚੋਂ ਖਬਰ ਹੈ, ਹਲਕੇ 'ਚ ਖੱਪ ਹੈ, ਉਹ ਇਹੀ ਹੈ ਕਿ ਬੀਜੇਪੀ ਨਹੀਂ ਚਾਹੁੰਦੀ ਕਿ ਅਕਾਲੀ ਦਲ ਦਾ ਕੈਂਡੀਡੇਟ ਜਿਹੜਾ ਵਾਪਸ ਹੋਵੇ, ਇਸ ਲਈ ਰਾਜਪਾਲ ਦੇ ਥਰੂ ਉਹਨਾਂ ਨੇ ਇਹ ਕੈਂਡੀਡੇਟ ਵਾਪਸ ਜਿਹੜਾ ਉਹ ਨਹੀਂ ਹੋਣ ਦਿੱਤਾ।
ਬਸਪਾ ਦੇ ਨਾਲ ਤਾਂ ਤੁਹਾਡਾ ਗੱਠਜੋੜ ਹੈ ਹੀ ਨਹੀਂ ਜਿਹੜਾ।
ਬਸਪਾ ਦੇ ਨਾਲ ਗੱਠਜੋੜ ਨਹੀਂ ਸੀਗਾ। ਬਸਪਾ ਨੇ ਪ੍ਰਧਾਨ ਗੜ੍ਹੀ ਸਾਹਿਬ ਨੇ, ਤੁਸੀਂ ਸ਼ਾਇਦ ਪੰਜ ਵਜੇ ਦੀ ਪ੍ਰੈਸ ਕਾਨਫਰੰਸ ਸੁਣੀ ਹੋਊਗੀ ਜੋ ਚੀਮਾ ਸਾਹਿਬ ਨੇ ਤੇ ਡਾਕਟਰ ਸੁੱਖੀ ਨੇ ਕੀਤੀ, ਉਹਨਾਂ ਨੇ ਡਿਕਲੇਅਰ ਕੀਤਾ। ਦੇਖੋ, ਉਹ ਕਮੇਟੀ ਦੇ ਵਿੱਚ ਤਾਂ ਸੁੱਖੀ ਸਾਹਿਬ ਸੀਗੇ, ਉਹਨਾਂ ਨੇ ਕਿਹਾ ਕਿ ਸਾਨੂੰ ਜਿਸ ਦਿਨ ਅਸੀਂ ਕੈਂਡੀਡੇਟ ਦੇ ਸਾਰੇ ਕੈਂਡੀਡੇਟਸ ਬੁਲਾਏ ਸੀਗੇ, ਜਿਸ ਦਿਨ ਅਸੀਂ ਪ੍ਰਚਾਰ ਕਰਦੇ ਪਏ, ਪ੍ਰਧਾਨ ਸਾਹਿਬ ਦਾ ਫੋਨ ਆਇਆ ਸੀ ਕਿ ਗੜ੍ਹੀ ਸਾਹਿਬ ਨੇ ਉਹਨਾਂ ਨੂੰ ਫੋਨ ਕਰਕੇ ਰਿਕੁਐਸਟ ਕੀਤੀ ਹੈ ਕਿ ਜਿਹੜੀ ਇਹ ਸੀਟ ਆ ਵੈਸਟ ਦੀ, ਇਹਦੇ ਤੇ ਅਕਾਲੀ ਦਲ ਉਹਨਾਂ ਨੂੰ ਸਮਰਥਨ ਦੇਵੇ ਤੇ ਇਹ ਵਿਚਾਰ ਅਧੀਨ ਆ। ਤੇ ਜਿਹੜੇ ਕੈਂਡੀਡੇਟਸ ਨੇ ਇਹਨਾਂ ਨੂੰ ਵੀ ਡਿਕਲੇਅਰ ਸੀਗਾ ਕਿ ਹਾਂ ਵੀ ਕੱਲ੍ਹ ਨੂੰ ਅਗਰ ਇਹ ਹੋ ਜਾਂਦੀ ਹੈ, ਅਗਰ ਸਾਡੇ ਉਹ ਸਮਰਥਨ ਅਸੀਂ ਦੇ ਦਿੰਦੇ ਆ ਤੇ ਕਾਗਜ਼ ਵਾਪਸ ਲੈ ਸਕਦੇ
ਸਰ, ਕਹਿੰਦੇ ਜਿਹੜੀ ਲੈਟਰ ਲਗਾ ਕੇ ਦਿੱਤੀ ਆ, ਉੱਤੇ ਜਿਹੜੇ ਸਾਈਨ ਕੀਤੇ ਗਏ ਆ, ਉਹ ਕਹਿੰਦੇ ਜਿਹੜੇ ਮੰਨਨ ਸਾਹਿਬ ਦੇ ਸਾਈਨ ਨੇ ਤੇ ਜਿਹੜੀ ਦੂਜੀ ਲੈਟਰ ਹੈ ਉੱਤੇ ਦੂਜੇ ਸਾਈਨ ਉਹ ਹੈ ਸਨ, ਤੇ ਮੰਨਨ ਸਾਹਿਬ ਦੇ ਸਾਈਨ ਕੀਤੇ ਹੋਏ ਆ।
ਹੂੰ ਬ੍ਰਦਰ, ਉਹ ਉਹ ਮੰਨਣ ਸਾਹਿਬ ਦੱਸ ਸਕਦੇ ਆ ਉਸ ਚੀਜ਼ ਨੂੰ, ਤੇ ਹੁਣ ਉਹ ਸਾਈਨ ਕਿਹਦੇ ਆ?
ਨਹੀਂ, ਮੰਨਣ ਮੰਨਣ ਸਾਹਿਬ ਦੇ ਸਾਈਨ ਕਰਕੇ ਉਹ ਜਿਹੜੇ
ਤੁਸੀਂ ਉਹਨਾਂ ਦੇ ਬਿਹਾਫ ਤੇ ਕਾਨਫਰੰਸ ਕਰ ਰਹੇ ਹੋ?
ਮੈਂ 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 ਨਹੀਂ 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 ਵੀ ਸਰ, ਮੰਨਣ ਸਾਹਿਬ ਦੇ ਬਿਹਾਫ ਤੇ ਨਹੀਂ, ਯੂਥ ਅਕਾਲੀ ਦਲ ਵੱਲੋਂ ਇਹ ਪ੍ਰੈਸ ਕਾਨਫਰੰਸ ਹੈ।
ਨਹੀਂ, ਜਿਹੜਾ ਮੈਸੇਜ ਆਇਆ ਉਹ ਮੰਨਣ ਸਾਹਿਬ ਮੰਨਨ ਸਾਹਿਬ ਦਾ ਮੈਸੇਜ।
ਨਹੀਂ ਨਹੀਂ ਨਹੀਂ
ਨਹੀਂ ਨਹੀਂ ਨਹੀਂ, ਮੰਨਣ ਸਾਹਿਬ ਦੇ ਵੱਲੋਂ ਨਹੀਂ, ਯੂਥ ਅਕਾਲੀ ਦਲ ਵੱਲੋਂ, ਯੂਥ ਅਕਾਲੀ ਦਲ ਵੱਲੋਂ ਮੈਸੇਜ ਆ ਮੰਨਣ ਮੰਨਣ ਸਾਹਿਬ ਦੇ।
ਨਹੀਂ ਸਰ, ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ ਹਾਂਜੀ, ਕਿਸ ਚੀਜ਼ ਦੇ ਤੋਂ?
ਪਰ ਉਸ ਚੀਜ਼ ਨੂੰ ਕਿੱਦਾਂ ਦੇਖ, ਇੱਕ ਮਿੰਟ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਇੱਕ ਤਾਂ ਕਹਿੰਦੇ ਨੇ ਸਾਈਨ ਕੀਤੇ ਹੋਏ ਇੱਕ ਲੈਟਰ ਤੇ ਜਿੱਥੇ ਲਿਖਿਆ ਉੱਤੇ ਨਕਲੀ ਸਾਈਨ ਕੀਤੇ ਉਹਨਾਂ ਨੇ, ਬੀਬੀ ਨੇ ਕਿਹਾ ਗਿਆ ਕਿ ਉਹਦੀ ਆਰ ਓ ਨੂੰ ਸ਼ਿਕਾਇਤ ਜਾਊਗੀ, ਤੇ ਜਿਹੜਾ ਇੱਕ ਫਾਰਮ ਹੈਗਾ ਵਾ ਉੱਤੇ ਮੰਨਨ ਸਾਹਿਬ ਦੇ ਸਾਈਨ
ਹੂੰ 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 ਹੂੰ
ਦਿੱਤੀ ਸ਼ਿਕਾਇਤ ਦੇ ਵੀ ਦਿੱਤੀ,
ਕੀਤੇ ਆ, ਉਹ ਵੀ ਪੀਐਸ
ਚਲੋ, ਜੇ
ਸ਼ਿਕਾਇਤ ਦੇ ਦਿੱਤੀ।
ਸ਼ੋ ਕੀਤਾ।
ਉਹਨਾਂ ਨੇ ਜੇ ਉਹਨਾਂ ਨੂੰ ਲੱਗਦਾ ਸ਼ਿਕਾਇਤ ਦੇਤੀ ਤੇ ਉਹ ਕਰ ਸਕਦੇ। ਉਸ ਚੀਜ਼ ਦੇ ਉੱਤੇ ਆਪਾਂ ਉਹ ਉਸ ਪੁਆਇੰਟ ਨੂੰ ਮੈਂ ਕਿੱਦਾਂ ਜਸਟੀਫਾਈ ਕਰ, ਕਿਉਂਕਿ ਲੈਟਰਸ ਨਾ ਮੈਂ ਦੇਖੀਆਂ, ਮੈਂ ਪ੍ਰੈਕਟੀਕਲੀ ਗੱਲ ਕਰਦਾ, ਨਾ ਮੈਂ ਲੈਟਰਸ ਦੇਖੀਆਂ, ਨਾ ਉਸ ਚੀਜ਼ ਤੇ।
ਨਹੀਂ ਜੇ ਤੁਸੀਂ
ਪਰ ਮੰਨਣ ਸਾਹਿਬ ਦਾ ਜੋ ਵਰਜਨ, ਜੋ ਅਸੀਂ ਸਾਡੀ ਅਸੀਂ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਯਾਰ ਜੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਲੇਟ ਹੋ ਰਹੇ ਹਾਂ, ਉਨੀ ਦੇਰ ਤੱਕ ਤੁਸੀਂ ਕਾਗਜ਼ ਪੱਤਰ ਤਿਆਰ ਕਰੋ। ਸਾਈਨ ਕਿਸੇ ਦੇ ਨਹੀਂ ਹੋਏ ਉੱਥੇ। ਕਾਗਜ਼ ਉਹਨਾਂ ਨੇ ਜ਼ਰੂਰ ਕਿਹਾ ਕਿ ਤੁਸੀਂ ਉਹਨੇ ਤਿਆਰ ਕਰਕੇ ਰੱਖੋ ਕਿ ਅਸੀਂ ਮਾਤਾ ਜੀ ਨੂੰ ਲੈ ਕੇ ਆ ਰਹੇ ਹਾਂ ਤੇ ਅਸੀਂ ਮੌਕੇ ਤੇ ਸਾਈਨ ਕਰ ਲਾਂਗੇ, ਕਿਤੇ ਟਾਈਮ ਨਾ ਲੰਘ ਜੇ। ਠੀਕ ਹੈ ਜੀ, ਉਹ ਕਾਗਜ਼ ਉਹਨਾਂ ਨੇ ਤਿਆਰ ਕਰਵਾਏ।
ਚਲੋ ਜੀ, ਚਲੋ ਜੋ ਵੀ ਹੈ, ਸਟਾਰਟਿੰਗ ਤੋਂ ਆਪਾਂ ਲੈਂਦੇ ਆ।
ਹੂੰ ਹੂੰ ਹੂੰ
ਜੇ ਤੁਸੀਂ ਬੀਐਸਪੀ ਦਾ ਸਮਰਥਨ ਹੀ ਕਰਨਾ ਸੀ ਤਾਂ ਜਿਹੜੇ ਪਾਰਟੀ ਪ੍ਰਧਾਨ ਹੈਗੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਟਿਕਟ ਕਿਉਂ ਲਾਉਣੀ?
ਹੂੰ ਹੂੰ ਬ੍ਰਦਰ, ਮੈਂ ਇਹੀ ਗੱਲ ਤੁਹਾਨੂੰ ਇੱਕ ਗੱਲ ਦੱਸਦਾ ਮੈਂ ਕਿ ਜੇ ਸਮਰਥਨ ਦੇਣਾ ਸੀਗਾ ਜਾਂ ਨਹੀਂ ਦੇਣਾ ਸੀਗਾ, ਉਹ ਪ੍ਰਧਾਨ ਜੀ ਦਾ, ਮੈਂ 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 ਉਹਨਾਂ ਦੀ ਉਹਨਾਂ ਦੀ ਕੋਈ ਉਹਨਾਂ ਉਹਨਾਂ ਦੀ ਕੋਈ ਵੀ ਉਹ ਕਿੱਦਾਂ ਕਿੱਦਾਂ ਜੀ?
ਨਹੀਂ ਨਹੀਂ, ਕੁਐਸਚਨ ਤਾਂ ਨਹੀਂ ਕੁਐਸਚਨ ਤਾਂ ਇਹ ਹੈ ਜੇ ਬੀਐਸਪੀ ਨੂੰ ਤੁਸੀਂ ਸਮਰਥਨ ਦੇਣਾ ਹੀ ਸੀ ਫਿਰ ਟਿਕਟ ਕਿਉਂ ਲਾਉਂਦੇ?
ਮੈਂ
ਜਦੋਂ ਜਦੋਂ ਟਿਕਟ ਨਹੀਂ ਦਿੱਤੀ ਸੀਗੀ, ਉਦੋਂ ਇਹ ਬਾਗੀ ਦੇ ਧੜੇ ਦੇ ਨਾਲ ਨਹੀਂ ਸੀ। ਟਿਕਟ ਅਨਾਉਂਸ ਹੋਣ ਤੋਂ ਬਾਅਦ ਇਹਨਾਂ ਨੇ ਦਸ ਤੋਂ ਪੰਦਰਾਂ ਦਿਨ ਇਹਨਾਂ ਨੇ ਕੰਪੇਨਿੰਗ ਵੀ ਕੀਤੀ ਉੱਥੇ। ਉਸ ਤੋਂ ਬਾਅਦ ਇਹ ਬੀਬੀ ਜੀਤ ਕੌਰ ਤੇ ਵਡਾਲਾ ਜੀ, ਇਹ ਬਾਗੀ ਧੜੇ ਦੇ ਨਾਲ ਚਲਾ ਗਿਆ ਰਾਜਪਾਲ।
ਬੀ ਬੀ ਬੀਬੀ ਬੀਬੀ ਜੀ,
ਬਾਗੀ ਧੜਾ ਕਿਹੜਾ ਜੀ?
ਜਿਹੜੀ ਪਰਸੋਂ ਪ੍ਰੈਸ ਕਾਨਫਰੰਸ ਹੋਈ ਆ ਜੀ, ਬਾਗੀ ਧੜਾ ਹੀ ਆ ਜੀ ਉਹ।
ਕਮੇਟੀ ਤਾਂ ਤੁਸੀਂ ਖੁਦ ਬਣਾਈ ਸੀ।
ਨਹੀਂ, ਉਹੀ ਤੇ ਟਿਕਟ ਲੈ ਕੇ ਦੇ ਕੇ ਗਏ, ਉਹਨਾਂ ਨੇ ਤਾਂ ਟਿਕਟ ਲਈ, ਉਹਨਾਂ ਨੇ ਤਾਂ ਫੋਨ ਕੀਤਾ, ਉਹਨਾਂ ਨੇ ਤਾਂ ਪ੍ਰਧਾਨ ਸਾਹਿਬ
ਇੱਕ ਮਿੰਟ ਯਾਰ, ਖੜ ਜਾ ਇੱਕ ਮਿੰਟ ਮੈਂ ਯਾਰ, ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ, ਨਹੀਂ ਮੈਂ ਇੱਕ ਮਿੰਟ, ਇੱਕ ਮਿੰਟ ਯਾਰ।
ਪਾਰਟੀ ਪ੍ਰੈਜ਼ੀਡੈਂਟ ਲਈ ਉਹਨਾਂ ਨੂੰ ਕਮੇਟੀ ਦੇ ਮੈਂਬਰ ਲਾ ਲਿਆ ਸੀ।
ਮੈਂ ਬ੍ਰਦਰ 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 ਮੈਂ ਤੁਹਾਡੀ ਮੈਂ ਤੁਹਾਡੀ ਇੱਕ ਮਿੰਟ ਯਾਰ, ਜੇ ਟਾਈਮ ਜੇ ਕਾਗਜ਼ ਵਾਪਸ ਲੈਣ ਦਾ ਟਾਈਮ ਇਸੇ ਕਰਕੇ ਹੁੰਦਾ ਆ ਕਿ ਜੇ ਇਨ ਕੇਸ ਪਾਰਟੀ ਨੇ ਜੋ ਕੋਈ ਫੈਸਲਾ ਲਿਆ, ਪਾਰਟੀ ਨੇ ਇਹ ਨਹੀਂ ਕਿ ਟਾਈਮ ਲੰਘਣ ਤੋਂ ਬਾਅਦ ਉਹਨਾਂ ਨੂੰ ਦੱਸਿਆ ਕਿ ਤੁਸੀਂ ਹੁਣ ਕਾਗਜ਼ ਵਾਪਸ ਨਹੀਂ ਲੈ। ਜਿਸ ਦਿਨ ਲਾਸਟ ਡੇ ਸੀਗਾ ਕਾਗਜ਼ ਦਾ, ਉਹਨਾਂ ਨੂੰ ਬਿਲਕੁਲ ਟਾਈਮ ਤੇ ਦੱਸਿਆ ਗਿਆ ਸੀਗਾ। ਟਿਕਟ ਦੇਣ ਦੇ ਗਏ ਇਹ ਗੱਲ ਵੀ ਕਨਵੇ ਸੀਗੀ ਕਿ ਤੁਹਾਡੀ ਹੋ ਸਕਦਾ ਕਿ ਟਿਕਟ ਮੁੜ ਕੇ ਆਪਾਂ ਜੇ ਇਨ ਕੇਸ ਅਲਾਈਅੰਸ ਨਹੀਂ ਹੁੰਦਾ, ਇਨ ਇਨ ਅਲਾਈਅੰਸ ਜਾਂ ਅਸੀਂ ਸਮਰਥਨ ਨਹੀਂ ਦਿੰਦੇ, ਫਿਰ ਤਾਂ ਕੈਂਡੀਡੇਟ ਖੜਾ ਹੋਣਾ ਹੀ ਸੀਗਾ। ਟਿਕਟ ਤਾਂ ਦਿੱਤੀ ਤਾਂ ਸੀ ਕਿ ਕੈਂਡੀਡੇਟ ਤਾਂ ਖੜਾ ਕਰਨਾ ਸੀਗਾ। ਜੇ ਜੇ ਸਮਰਥਨ ਨਹੀਂ ਦੇਣਾ, ਜੇ ਸਮਰਥਨ ਦੇਤਾ ਤਾਂ ਟਿਕਟ ਓਬਵੀਅਸਲੀ ਵਾਪਸ ਲੈਣਾ ਸੀਗਾ। ਉਹਨਾਂ ਦਾ ਕੈਂਡੀਡੇਟ ਨੂੰ ਟਿਕਟ ਦੇਣ ਲੱਗਿਆ ਵੀ ਦੱਸਿਆ ਗਿਆ ਸੀਗਾ।
ਨਹੀਂ ਦੱਸਿਆ, ਬਿਲਕੁਲ ਨਹੀਂ ਦੱਸਿਆ।
ਸਰ, ਡਾਕਟਰ ਸੁਖੀ, ਇੱਕ ਮਿੰਟ ਬੇਟਾ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਡਾਕਟਰ, ਮੈਂ ਇੱਕ ਗੱਲ ਦੱਸਦਾ ਸਰ, ਜਾਂ ਜਦੋਂ ਇਹ ਸਾਰੀ ਗੱਲ ਹੋਈ ਪੜਤਾਲੀਆ ਕਮੇ ਜਦੋਂ ਇਹ ਕਮੇਟੀ ਸੀ, ਕਮੇਟੀ ਡਾਕਟਰ ਸੁਖੀ ਸੀ।
ਜੋ ਉਹਨੇ ਕਿਹਾ ਤੁਸੀਂ ਜੇ ਦੱਸਿਆ ਨਹੀਂ, ਪ੍ਰੂਫ ਦੇ ਦਿਓ, ਕੁਝ ਨਾ ਕੁਝ ਤਾਂ ਲਿਖਤੀ ਹੋਇਆ
ਡਾਕਟਰ ਪੰਜ ਵਜੇ ਡਾਕਟਰ ਸੁਖੀ ਦੀ ਪ੍ਰੈਸ ਕਾਨਫਰੰਸ ਹੋਈ ਚੰਡੀਗੜ੍ਹ ਆਫਿਸ ਦੇ ਵਿੱਚ, ਉਹਨਾਂ ਨੇ ਸਾਰਾ ਡਿਕਲੇਅਰ ਕੀਤਾ ਕਿ ਬੀਬੀ
ਨਹੀਂ, ਪਰ ਕੱਲ ਮੰਨਣ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਵੀ ਜ਼ਿਕਰ ਕੀਤਾ ਇਸ ਗੱਲ ਦਾ ਵੀ ਬਸਪਾ ਨਾਲ ਕੋਈ ਦਾ ਅਲਾਇੰਸ ਹੈ ਜਾਂ ਕੋਈ ਕਰਦੇ
ਕਿਸ ਚੀਜ਼ ਦਾ ਸਰ? ਸਰ ਮੈਂ ਦੇਖੋ ਜੀ, ਇਹ ਇਹ
ਪਾਰਟੀ ਦੇ ਫੈਸਲੇ
ਕੱਲ ਮੰਨਣ ਸਾਹਿਬ
ਇਹ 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 ਗੱਲ ਇਹ ਗੱਲ ਇਹ
ਆ।
ਜੋ ਕਹਿੰਦਾ ਨਾ, ਜਾਂ ਤਾਂ ਕੋਈ ਬਾਗੀ ਧੜੇ ਕਰਕੇ ਕੀਤਾ ਜਾਂ ਕੋਈ ਬਸਪਾ ਦੇ ਨਾਲ।
ਇਹ ਨਹੀਂ, ਬਾਗੀ ਧੜੇ ਬਾਗੀ ਧੜੇ ਦਾ ਬਾਗੀ ਧੜੇ ਦਾ ਪੁਆਇੰਟ ਸਰ ਨਹੀਂ, ਬਾਗੀ ਧੜੇ ਮੈਂ ਜੋ ਸਰ ਮੰਨਣ ਸਰ, ਮੈਂ ਐਜ਼ ਅ ਪ੍ਰਧਾਨ ਯੂਥ ਅਕਾਲੀ ਦਲ, ਮੈਂ ਕੋਈ ਵੀ ਗੱਲ ਆਪਣੇ ਤੌਰ ਦੇ ਉੱਤੇ ਜਾਂ ਆਪਣੇ ਬਿਹਾਫ ਦੇ ਉੱਤੇ ਨਹੀਂ ਕਰਾਂਗਾ।
ਕੱਲ ਮੰਨਣ ਸਾਹਿਬ
ਮੈਂ ਜੋ ਗੱਲ ਹੈਗੀ ਆ, ਡਾਕਟਰ ਸੁਖੀ ਨੇ ਡਾਕਟਰ ਸੁਖੀ ਨੇ ਪੰਜ ਵਜੇ ਪਾਰਟੀ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਹੀ।
ਉਹ ਪ੍ਰੂਫ ਦੇ ਦਿਓ।
ਸਰ ਹੈਲੋ ਸਰ, ਚੀਮਾ ਲੋ, ਇੱਕ ਮਿੰਟ ਲੋ
ਅੱਛਾ ਗਰਗੀ ਸਾਹਿਬ, ਇੱਕ ਇੱਕ ਗੱਲ
ਉਹ ਤਾਂ ਆਨਲਾਈਨ ਸਾਰਾ ਉੱਥੇ ਆਏ ਆ।
ਲੋ ਸਰ ਲੋ, ਉਹ ਤਾਂ ਆਨਲਾਈਨ ਆ, ਸਾਰਿਆਂ ਨੂੰ ਪਤਾ ਸਰ ਆਨਲਾਈਨ।
ਨਹੀਂ, ਉਹਨਾਂ ਨੇ ਕਿਹਾ ਵਾ ਵੀ ਅਸੀਂ ਸਮਰਥਨ ਦੇਵਾਂਗੇ।
ਹਾਂ ਸਮਰਥਨ ਦੀ ਗੱਲ ਆ, ਸਾਰਿਆਂ ਨੂੰ ਕਨਵੇ ਸੀਗੀ ਪਾਰਟੀ ਪ੍ਰਧਾਨ ਜੀ ਨੂੰ ਪੁੱਛ ਲਓ, ਜਿੰਨੇ ਬੰਦੇ ਨੇ ਕਨਫਰਮ ਨੇ, ਜਿੰਨੇ ਬਾਕੀ ਮੀਡੀਆ ਕਰਮੀ ਤੁਹਾਡੇ ਸਾਰੇ ਨੇ, ਸਾਰਿਆਂ ਨੇ ਸੁਣੀ ਆ।
ਅੱਛਾ ਗੱਗੀ ਸਾਹਿਬ, ਗੱਗੀ ਗੱਗੀ ਸਾਹਿਬ, ਇੱਕ ਗੱਗੀ ਸਾਹਿਬ, ਇੱਕ ਗੱਗੀ ਸਾਹਿਬ, ਇਸ
ਪੰਜ ਵਜੇ ਦਾ ਗੱਲ ਹੈ ਸਰ।
ਬਸ
ਅਥਾਰਟੀ ਦੇ ਨਾਲ ਜਿਹੜੀ ਅੱਜ ਪ੍ਰੈਸ ਕਾਨਫਰੰਸ ਹੋਈ ਹੈ, ਉਹ ਕਿਹੜੀ ਅਥਾਰਟੀ ਹੈ, ਇਹਨੂੰ ਵੀ ਕਲੀਅਰ ਕਰੋ।
ਕਿਹੜੀ?
ਤੇ ਜਿਹੜੀ ਉਹਨਾਂ ਨੇ ਕੁਲਵੰਤ ਸਿੰਘ ਮੰਨਣ ਸਾਹਿਬ ਦੇ ਸਾਈਨ ਦਿਖਾਏ ਨੇ, ਅਥਾਰਟੀ ਨੂੰ ਕਲੀਅਰ ਕਰੋ ਤੇ
ਜਿਹੜੀ ਅੱਜ ਪ੍ਰੈਸ ਜਿਹੜੀ ਅੱਜ ਉਹਨਾਂ ਨੇ ਕੀਤੀ ਹੈਗੀ ਹੈ ਕਿ
ਅਠੋਟ ਉਹ ਉਹਦੀ ਉਹ ਉਹਦੇ ਉਸ ਇਹੀ ਗੱਲ ਦਾ ਤੇ ਅਸੀਂ ਆਏ ਆ ਕਿ ਜਿਹੜੇ ਬੰਦੇ ਕੋਲ ਕੋਈ ਡੈਜ਼ਿਗਨੇਸ਼ਨ ਹੀ ਹੈ ਨਹੀਂ ਪਾਰਟੀ ਦੇ ਵਿੱਚ, ਕੋਈ ਪ੍ਰੋਪਰ ਡੈਜ਼ਿਗਨੇਟਡ ਹੀ ਨਹੀਂ ਬੰਦਾ, ਉਹ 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 ਮੰਨਣ ਸਾਹਿਬ ਦੀ ਪ੍ਰੈਸ, ਮੰਨਣ ਸਾਹਿਬ ਦਾ ਵੀ ਉਹ ਉਹਨੇ ਸਾਰਾ ਬੀਬੀ ਜੀ ਦਾ ਜਿਹੜਾ ਮੁੱਦਾ ਸੀ ਸਾਰਾ ਲਿਆ ਕੇ ਮੰਨਣ ਸਾਹਿਬ ਤੇ ਸੁੱਟਤਾ ਉਹਦਾ।
ਪਾਰਟੀ ਤੋਂ ਮੰਗ ਵੀ ਕਰਦੇ ਹੋ, ਅਹੁਦੇ ਤੋਂ ਲਾਇਆ ਜਾਵੇ, ਪਾਰਟੀ ਚੋਂ ਕੱਢਿਆ ਜਾਵੇ ਜਾਂ ਕੀ ਹੈ? ਲੱਗਦਾ ਫਿਰ ਅੱਜ ਜਿਹੜੀ ਕਾਨਫਰੰਸ, ਗੱਲ ਸੁਣੋ, ਅੱਜ ਜਿਹੜੀ ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇਹ ਵੀ ਲੱਗਦਾ ਕਿ ਦੂਸਰੇ ਕਿਸੇ ਪਾਰਟੀ ਦੇ ਧੜੇ ਵੱਲੋਂ ਅੜ ਕੇ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਕੀਤੀ ਗਈ ਹੈ।
ਦੋ ਸੌ ਪਰਸੈਂਟ ਬ੍ਰਦਰ, ਦੋ ਸੌ ਪਰਸੈਂਟ ਇਹਦੇ ਵਿੱਚ ਇਹਦੇ ਚ ਕੋਈ ਹੈ ਹੀ ਨਹੀਂ। ਦੇਖੋ ਜਿਹੜੇ ਬੀਜੇਪੀ ਤੇ ਸਰ, ਸਾਨੂੰ ਤਾਂ ਬੀਜੇਪੀ ਤੇ ਸ਼ੱਕ ਹੈ ਜੀ।
ਕਿਹੜੀ ਸਿੱਧੇ ਸਿੱਧੇ ਕਿਹੜੀ ਪਾਰਟੀ ਤੇ ਆਰੋਪ ਲਾਉਂਦੇ ਹੋ?
ਨਹੀਂ ਗੱਗੀ ਜੀ, ਜਿੱਦਾਂ ਤੁਸੀਂ ਰਾਜਪਾਲ ਨੂੰ ਕਹਿੰਦੇ ਰਾਜਪਾਲ ਦਾ ਕੋਈ ਅਹੁਦਾ ਨਹੀਂ ਹੈ, ਅੱਜ ਤੁਸੀਂ ਨਾਲ ਜਿਹੜੇ ਪ੍ਰਧਾਨ ਸਾਹਿਬ ਬਿਠਾਏ ਆ, ਤੁਸੀਂ ਕਹਿੰਦੇ
ਜਾਂ
ਹੂੰ ਮੈਂ
ਵੀ ਉਹੀ ਅਹੁਦਾ ਉਹਨਾਂ ਕੋਲ ਹੈ। ਅੱਜ ਇਹ ਜੇ ਇਹ ਗੱਲ ਕਰ ਸਕਦਾ, ਰਾਜਪਾਲ ਕਿਉਂ ਨਹੀਂ ਕਰ ਸਕਦਾ?
ਸਰ ਰਾਜਪਾਲ ਗੱਲ ਮੈਂ ਇਹ ਗੱਲ ਕਰਦਾ, ਭਾਜੀ ਵੀਰੇ ਨੇ ਇਹ ਪੁੱਛਿਆ ਕਿ ਜਿਹੜਾ ਇਹ ਹੁਣ ਆ ਬੈਠੇ ਨੇ ਭਾਜੀ ਮੰਨਣ ਆਪਣੇ ਮਿੰਟਾ ਜੀ, ਮਿੰਟਾ ਜੀ ਉੱਠ ਕੇ ਇਹ ਤਾਂ ਨਹੀਂ ਕਹਿ ਰਹੇ ਕਿ ਮੈਨੂੰ ਅਸਤੀਫਾ ਦੇਣ ਦੀ, ਮੈਨੂੰ ਸਪਸ਼ਟੀਕਰਨ।
ਚੱਲ
ਜੇ ਅੱਜ ਕੈਂਡੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਸੀ, ਉਹ ਪ੍ਰੈਸ ਕਾਨਫਰੰਸ ਆਪਣਾ ਬੀਬੀ ਸੁਰਜੀਤ ਸਿੰਘ ਸੁਰਜੀਤ ਕੌਰ ਹੋਰਾਂ ਨੂੰ ਤੇ ਉਹਨਾਂ ਦੇ ਬੇਟੇ ਸਾਹਿਬ ਨੇ ਸੰਬੋਧਿਤ ਕਰਨਾ, ਉਹ ਸਾਰੀ ਪ੍ਰੈਸ ਕਾਨਫਰੰਸ ਕਿੰਨੇ ਕੀਤੀ? ਰਾਜਪਾਲ ਨੇ ਕੀਤੀ।
ਰਾਜਪਾਲ ਰਾਜਪਾਲ
ਤੇ ਚਲੋ ਮੰਨਣਾ ਸਾਹਿਬ, ਤੁਸੀਂ ਵੀ ਗੱਲ ਕਰਦੇ ਪਏ ਤੇ ਮਿੰਟਾਂ 'ਚ ਗੱਲ ਕਰਦੇ ਪਏ, ਇਹ ਕਿਹੜੇ ਬਿਹਾਫ ਤੇ ਗੱਲ ਕਰਦੇ?
ਸਰ ਮਿੰਟਾ ਜੀ ਬਿਹਾਫ ਕਰਦੇ ਹੋਏ ਮੈਂ ਯੂਥ ਦੇ ਮੇਰੇ ਸਾਬਕਾ ਪ੍ਰਧਾਨ, ਮੈਂ ਨਾਲ ਬੈਠਾ ਸਰ, ਸਰ ਐਕਸ ਪ੍ਰੈਜ਼ੀਡੈਂਟ ਹੈ ਉਹ, ਮੈਂ ਪੁਆਇੰਟ ਸਮਝ ਗਿਆ, ਤੁਸੀਂ ਕਹਿਤਾ ਮੀਤ ਉਹਦੇ ਵਿੱਚ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਉਸ ਬੰਦੇ ਨੇ ਸਾਰੀ ਪ੍ਰੈਸ ਆਹੀ ਤਾਂ ਇਹੀ ਬਿੱਟਣ ਲਿਆ ਨਾ ਕਿ ਇਸ ਇੱਕ ਬੰਦੇ ਕਰਕੇ ਭਾਵੇਂ ਪਿਛਲੀ ਬਾਈ ਇਲੈਕਸ਼ਨ ਦੇ ਵੀ ਆ ਜਿਹੜੀ ਇਲੈਕਸ਼ਨ ਨਿਕਲੀ ਐਮਪੀ ਦੀ, ਉਹ 'ਚ ਵੀ ਪ੍ਰੋਬਲਮ ਕ੍ਰੀਏਟ ਹੋਈ ਯੂਥ ਅਕਾਲੀ ਦਲ ਦੇ ਵਿੱਚ।
ਉਹ ਵੀ ਐਕਸ ਪ੍ਰੈਜ਼ੀਡੈਂਟ ਹੈ ਯੂਥ ਦਾ। ਨਹੀਂ, ਰਾਜਪਾਲ ਨੇ ਇਹ ਵੀ ਗੱਲ ਕਹੀ ਵੀ ਮੇਰੇ ਨਾਲ ਡਿਫਰੈਂਸਿਸ ਹੋ ਸਕਦੇ ਆ, ਪਰ ਜਥੇਦਾਰ ਪ੍ਰੀਤਮ ਸਿੰਘ ਦਾ ਪਰਿਵਾਰ ਤਾਂ ਪੰਥਕ ਪਰਿਵਾਰ ਆ।
ਹਾਂ ਸਰ, ਮੈਂ ਸਰ ਸਰ ਮੈਂ ਇਸ ਇਸ ਪੁਆਇੰਟ ਤੇ ਆ ਰਿਹਾ ਕਿ ਉਹ ਤੁਸੀਂ ਤੁਸੀਂ ਸੁਖੀ ਜੀ ਦੀ ਜੇ ਪ੍ਰੈਸ ਕਾਨਫਰੰਸ ਸੁਣੀ ਹੋਵੇ, ਸੁਖੀ ਜੀ ਨੇ ਬਿਲਕੁਲ ਡਿਕਲੇਅਰ ਕੀਤਾ ਕਿ ਅਸੀਂ ਸਾਰਾ ਕੁਝ ਟੋਟਲੀ ਕਿ ਪਾਰਟੀਆਂ ਨੂੰ ਕੈਂਡੀਡੇਟ ਜਿੰਨੇ ਵੀ ਸੀ ਭਾਵੇਂ ਅਪਲਾਈ ਕਰਨ ਵਾਲੇ ਪੰਜ ਸੀ, ਛੇ ਸੀ, ਸੱਤ ਸੀ, ਜਿੰਨੇ ਸੀ, ਸਾਰਿਆਂ ਨੂੰ ਇਹ ਗੱਲ ਡਿਕਲੇਅਰ ਸੀਗੀ ਕਿ ਕੱਲ ਨੂੰ ਇਹ ਟਿਕਟ ਤੁਹਾਡੀ ਵਾਪਸ ਹੋ ਸਕਦੀ ਆ। ਤੇ ਇਨ ਟਾਈਮ ਹੀ ਕੈਂਡੀਡੇਟ ਪਹਿਲਾਂ ਦੱਸ ਕੇ ਟਿਕਟ ਦਿੱਤੀ, ਇਨ ਟਾਈਮ ਉਹਨੂੰ ਦੱਸਤਾ ਕਿ ਹੁਣ ਵਾਪਸ ਲੈਣੀ ਪੈਣੀ ਆ, ਤੇ ਉਹ ਚ ਪ੍ਰੋਬਲਮ ਕੀ ਆ?
ਅੱਛਾ ਗੱਗੀ ਸਾਹਿਬ, ਅਖੀਰ ਦਾ ਇੱਕ ਸਵਾਲ, ਅਖੀਰ ਦਾ ਇੱਕ ਸਵਾਲ, ਇੱਕ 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 ਅਖੀਰ
ਪਾਰਟੀ ਦਾ ਡਿਸੀਜਨ ਸੀ, ਪਾਰਟੀ ਨੇ ਦੱਸ ਕੇ ਦਿੱਤਾ। ਮੈਂ ਅੱਜ ਅੱਜ ਚਰਨਜੀਤ ਸਿੰਘ ਮਿੰਟੇ ਨੂੰ ਕੋਈ ਟਿਕਟ ਦਿੱਤੀ ਜਾਂਦੀ ਆ, ਮਿੰਟੇ ਨੂੰ ਇਹ ਦੱਸਿਆ ਜਾਂਦਾ ਕਿ ਕੱਲ ਨੂੰ ਸਾਨੂੰ ਵਾਪਸ ਲੈ ਸਕਦੀ, ਮਿੰਟੇ ਤਾਂ ਲਈ।
ਗੱਗੀ
ਮਿੰਟਾ ਜੀ ਕਹਿੰਦੇ ਸਾਨੂੰ ਪ੍ਰੋਬਲਮ ਨਹੀਂ, ਜੋ ਵਾਪਸ ਲੈਣ ਦਾ ਟਾਈਮ ਆ ਮਿੰਟਾ ਜੀ ਕਹੇ ਮੈਂ ਵਾਪਸ ਨਹੀਂ ਲੈਣੀ।
ਗੱਗੀ ਸਾਹਿਬ, ਗੱਗੀ ਸਾਹਿਬ, ਗੱਗੀ ਸਾਹਿਬ, ਗੱਗੀ ਸਾਹਿਬ, ਇੱਕ ਮਿੰਟ, ਇੱਕ ਇੱਕ ਗੱਲ ਇੱਕ ਇੱਕ ਗੱਲ ਇੱਕ ਗੱਲ ਜਾਣਨੀ ਚਾਹਾਂਗੇ ਕਿ ਜਿਸ ਤਰੀਕੇ ਨਾਲ ਤੁਸੀਂ ਸਾਰਾ ਇਹ ਵਾਕਿਆ ਦੱਸਿਆ, ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਰਾਜਪਾਲ ਵਰਸਸ ਕੁਲਵੰਤ ਸਿੰਘ ਮੰਨਣ ਜਿਹੜੀ ਹੈਗੀ ਫਾਈਟ ਬਣ ਕੇ ਇੱਕ ਮਿੰਟ, ਇੱਕ ਸਵਾਲ ਐਡ ਕਰ ਲਓ।
ਹੂੰ ਹੂੰ ਸਰ ਸਰ ਮੈਂ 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 ਇਹੀ ਚੀਜ਼ ਨੂੰ ਕਹਿ ਰਿਹਾ ਕਿ ਜਿਹੜੀ ਅੱਜ ਦੀ ਸਾਰੀ ਜੇ ਜੇ ਜਿਹੜੀ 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 ਅੱਜ ਪਿਕਚਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਤੇ ਕਿ ਬੰਦੇ ਵਿਸ਼ੇਸ਼ ਤੇ ਲਿਆ ਕੇ ਸਾਰੀ ਗੱਲ ਸੁੱਟਤੀ, ਪਾਰਟੀ ਦੇ ਪਲੇਟਫਾਰਮ ਦੀ ਤੇ ਗੱਲ ਹੀ ਨਹੀਂ ਕੀਤੀ।
ਇਹ ਹੁਣ ਦੇਖੋ, ਉਹਦਾ ਤਾਂ ਲੈਵਲ ਹੀ ਨਹੀਂ, ਮੰਨਣ ਸਾਹਿਬ ਦਾ ਰਾਜਪਾਲ ਦਾ ਕੋਈ ਲੈਵਲ ਨਹੀਂ ਹੈਗਾ।
ਸਰ, ਇਹ ਬੀਜੇਪੀ ਕਿੱਦਾਂ ਆ ਗਈ ਸਰ? ਦੋਨੋਂ ਜਿਹੜਾ ਵਾ ਬੀਜੇਪੀ ਨਾਲ ਮਿਲਿਆ ਹੋਇਆ ਵਾ।
ਰਾਜਪਾਲ ਰਾਜਪਾਲ ਮਿਲਿਆ ਜੀ।
ਰਾਜਪਾਲ ਦੇਖੋ
ਇਹ ਕਲੀਅਰ ਹੋ ਰਿਹਾ ਵਾ, ਫਿਰ ਉਹਨੂੰ ਪਾਰਟੀ ਤੋਂ ਨਿਸ਼ਕਾਸਿਤ ਕਿਉਂ ਨਹੀਂ ਕੀਤਾ ਜਾ ਰਿਹਾ?
ਸਰ, ਅਸੀਂ ਤਾਂ ਡਿਮਾਂਡ ਅਸੀਂ ਅਸੀਂ ਹੁਣ ਮੰਗ ਤੁਹਾਡੇ ਇੱਥੇ ਪਲੇਟਫਾਰਮ ਤੇ ਕੀ ਕੀਤੀ?
ਅਸੀਂ ਉਹੀ ਤਾਂ ਮੰਗ ਕਰ ਰਹੇ ਹਾਂ।
ਅਸੀਂ ਮੰਗ ਕੀਤੀ
ਗਗਨ ਜੀ, ਗਗਨ ਜੀ, ਤੁਸੀਂ ਇਹ ਦੱਸੋ ਕਿ ਹੁਣ ਰਾਜਪਾਲ ਹੋਰਾਂ ਨੂੰ ਕੀ ਪਾਰਟੀ ਦੇ ਵਿੱਚੋਂ ਕੱਢਿਆ ਜਾਵੇਗਾ?
ਉਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਵੇ।
ਸਰ, ਅਸੀਂ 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 ਦੇਖੋ, ਕੱਢਿਆ ਜਾਵੇਗਾ ਨਹੀਂ, ਉਹਦਾ ਜਵਾਬ ਗਗਨਦੀਪ ਸਿੰਘ ਗੱਗੀ ਨਹੀਂ ਦੱਸਦਾ। ਗਗਨਦੀਪ ਸਿੰਘ ਗੱਗੀ ਡਿਮਾਂਡ ਕਰ ਸਕਦਾ ਕਿ ਜੇ ਪਾਰਟੀ ਦੀ ਛਵੀ ਅੱਜ ਲੋਕਲ ਲੈਵਲ ਤੇ ਖਰਾਬ ਕਰਦਾ ਹੋਵੇ ਬੰਦਾ ਤੇ ਉਹਨੂੰ ਕੱਢਿਆ ਜਾਵੇ। ਮੈਂ ਔਰ ਤੁਹਾਡੇ ਸਾਰਿਆਂ ਦੇ ਮੀਡੀਅਮ ਦੇ ਨਾਮ ਤੇ ਸ਼ਰੇਆਮ ਡਿਮਾਂਡ ਕਰਦਾ ਮੈਂ।
ਤੁਸੀਂ ਇਹ ਚੀਜ਼ ਲੈ ਕੇ ਆਪਣੇ ਹਾਈ ਕਮਾਂਡ ਤੱਕ ਗੱਲ ਪਹੁੰਚ ਹੈ?
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈਗੀ ਆ? ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਰਾਜਪਾਲ ਜੀ ਦੀ?
ਸਰ, ਬੈਕਗ੍ਰਾਉਂਡ ਮੈਂ ਕੌਣ ਹੁੰਦਾ ਕਿਸੇ ਦੀ?
ਪਹਿਲਾਂ ਕਿਹੜੀ ਪਾਰਟੀ ਚੋਂ ਆਏ ਸੀ ਕਿ ਦਲ ਬਦਲਿਆ ਵਾ, ਕੀ ਹੈ?
ਸਰ, ਮੈਂ ਕਿਸੇ ਦੀ ਬੈਕਗ੍ਰਾਉਂਡ ਕਿੱਦਾਂ ਦੱਸ ਸਕਦਾ ਸਰ?
ਕਿੰਨੀ ਦੇਰ ਤੋਂ ਸੇਵਾਵਾਂ ਦੇ ਰਹੇ ਆ ਪਾਰਟੀ 'ਚ?
ਸਰ, ਸੇਵਾਵਾਂ ਇਹ ਸਾਡੇ ਤੋਂ ਪਹਿਲਾਂ ਦੇ ਪ੍ਰਧਾਨ ਰਹਿ ਚੁੱਕੇ, ਇਸ ਚੀਜ਼ ਨੂੰ ਮੈਂ ਕਹਿੰਦਾ ਮੈਂ ਮੇਰੇ ਤੋਂ ਪਹਿਲਾਂ ਵਾਲਾ ਪ੍ਰਧਾਨ ਯੂਥ ਅਕਾਲੀ ਦਲ ਦਾ ਰਾਜਪਾਲ ਸੀਗਾ।
ਤੁਸੀਂ ਉਹਨਾਂ ਦੇ ਖਿਲਾਫ ਐਕਸ਼ਨ ਲਈ ਪਾਰਟੀ ਪ੍ਰਧਾਨ ਤੇ ਹਾਈ ਹਾਈ ਕਮਾਂਡ ਤੱਕ ਲੈਟਰ ਪਹੁੰਚੇਗੀ, ਗੱਲ ਹੋ
ਪਾਰਟੀ ਪਰ ਹਾਈ ਕਮਾਂਡ ਤੱਕ ਡੈਫੀਨਿਟਲੀ ਇੱਕ ਹਾਈ ਕਮਾਂਡ ਨੂੰ ਵੀ ਕਹਿ ਰਹੇ ਹਾਂ ਤੇ ਪ੍ਰੈਸ ਨੂੰ ਵੀ, ਜੋ ਇਹ ਐਜ਼ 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 ਅ ਪ੍ਰਧਾਨ ਯੂਥ ਅਕਾਲੀ ਦਲ ਜਲੰਧਰ ਸ਼ਹਿਰ, ਮੈਂ ਮੇਰਾ ਫਰਜ਼ ਸੀਗਾ ਕਿ ਜੋ ਮੇਰੇ ਨੌਲੇਜ 'ਚ ਚੀਜ਼ਾਂ ਆ ਜਾਂ ਜੋ ਮਿਸ ਕਮਿਊਨੀਕੇਸ਼ਨ ਸਵੇਰ ਦੇ ਕਰਕੇ ਇੱਕ ਸਾਰਿਆਂ 'ਚ ਇੱਕ ਭਰਮ ਫੈਲਾਇਆ ਗਿਆ, ਉਹ ਕਲੀਅਰ ਹੋਵੇ ਕਿ ਜਿਹਦੀ ਟਿਕਟ ਦਿੱਤੀ ਗਈ ਸੀ ਉਹ ਦੱਸ ਕੇ ਦਿੱਤੀ ਗਈ ਸੀ ਕਿ ਵਾਪਸ ਹੋ ਸਕਦੀ ਹੈ।
ਨਹੀਂ, ਐਜ਼ ਅ ਲੀਡਰ ਗੱਲ ਹੋ ਚੁੱਕੀ ਉਹਨਾਂ ਨਾਲ?
ਇਨ ਟਾਈਮ ਉਹਨਾਂ ਨੂੰ ਮੈਸੇਜ ਦੇਣ ਲੱਗ ਗਿਆ ਸੀਗਾ ਕਿ ਤੁਸੀਂ ਟਿਕਟ ਵਾਪਸ ਲੈ ਲਓ। ਇਹ ਕੌਣ ਕਹਿ ਰਿਹਾ? ਮੈਂ ਗਗਨਦੀਪ ਸਿੰਘ ਗੱਗੀ ਨਹੀਂ ਕਹਿ ਰਿਹਾ, ਡਾਕਟਰ ਸੁੱਖੀ ਕਹਿ ਰਹੇ ਨੇ, ਜਿਹੜੇ ਉਸ ਕਮੇਟੀ ਦੇ ਮੈਂਬਰ ਸੀ।
ਤਾਂ ਸਰ, ਤੁਸੀਂ ਹੁਣ ਮੰਗ ਕਰ ਰਹੇ ਹੋ ਕਿ ਰਾਜਪਾਲ ਜੀ ਨੂੰ ਨਿਸ਼ਕਾਸਿਤ ਕੀਤਾ ਜਾਵੇ, ਜੇ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ ਫਿਰ ਤੁਹਾਡਾ ਕੀ ਕੀ ਰਣਨੀਤੀ ਕੀ ਹੋਊਗੀ?
ਸਰ, ਸਾਡਾ ਡਿਮਾਂਡ, ਸਾਡੀ ਡਿਮਾਂਡ ਆ, ਸਾਡੀ ਰਿਕੁਐਸਟ ਆ, ਅਸੀਂ ਉਹ ਜੇ ਨਹੀਂ ਮੰਨੀ ਜਾਏਗੀ ਅਸੀਂ ਫੇਰ ਰਿਕੁਐਸਟ ਕਰ ਲਾਂਗੇ।
ਫਿਰ ਤੁਸੀਂ ਪ੍ਰੈਸ ਕਾਨਫਰੰਸ,
ਅਸੀਂ ਤਾਂ ਅਸੀਂ ਪਾਰਟੀ ਦੇ ਅਸੀਂ ਪਾਰਟੀ ਦੇਖੋ, main main reason is not demanding the resignation of, it is the one of the part of demanding. ਮੈਂ ਡਿਮਾਂਡ ਕਰਦਾ ਮੈਂ ਇਹ ਇਹ ਇਹਦਾ ਇੱਕ ਹਿੱਸਾ ਹੈ ਪ੍ਰੈਸ ਕਾਨਫਰੰਸ ਦਾ। ਕੱਲੀ ਪ੍ਰੈਸ ਕਾਨਫਰੰਸ ਉਹ ਚੀਜ਼ ਨਹੀਂ ਹੈ। ਮੈਂ ਜੋ ਸਮੀਕਰਨ ਸੀ ਇਹ ਦੱਸਣਾ, ਇਹ ਕਿਸੇ ਤੁਹਾਡੇ ਕਈ ਪੱਤਰਕਾਰ ਭਾਈਚਾਰਿਆਂ ਨੂੰ ਵੀ ਨਹੀਂ ਪਤਾ ਕਿ ਟਿਕਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਕਿ ਬੀਐਸਪੀ ਨੂੰ ਹੋ ਸਕਦਾ ਸਮਰਥਨ ਦੇ ਦਈਏ। ਇਹ ਲੋਕ ਤੁਹਾਨੂੰ ਭਾਈਚਾਰੇ ਨੂੰ ਵੀ ਨਹੀਂ ਪਤਾ ਸੀ, ਲੋਕਾਂ ਨੂੰ ਕਿੱਥੋਂ ਪਤਾ ਹੋਣਾ? ਇਹ ਤੁਹਾਡੇ ਥਰੂ ਮੈਸੇਜ ਇਹ ਸਾਰਾ ਮੈਂ ਡਿਕਲੇਅਰ ਕਰਵਾਇਆ।
ਤੇ ਤੁਹਾਨੂੰ
ਸਰ, ਜਿੱਦਾਂ ਤੁਸੀਂ ਇਹ ਆਪਣੀ ਗੱਲ ਸਰ ਪ੍ਰੈਸ ਕਾਨਫਰੰਸ ਜ਼ਰੀਏ ਵੀ ਰੱਖ ਰਹੇ ਹੋ, ਤੁਸੀਂ ਸਿੱਧੀ ਗੱਲਬਾਤ ਕੀਤੀ ਹੈ ਜਿਹੜੇ ਅਕਾਲੀ ਦੇ ਸੁਪਰੀਮੋ ਹੈਗੇ ਆ ਬਾਦਲ ਸਾਹਿਬ, ਉਹਨਾਂ ਸੁਖਬੀਰ ਜੀ ਨਾਲ ਗੱਲ ਕੀਤੀ ਹੈ?
ਹਾਂ, ਬਾਦਲ ਸਾਹਿਬ ਬਾਦਲ ਬਾਦਲ ਸਾਹਿਬ ਨੂੰ ਮੈਸੇਜ ਕਨਵੇ ਹੈ ਸਰ। ਮੈਂ ਸਾਹਿਬ ਨੂੰ ਮੈਂ ਸਰ, ਉਹ ਸਾਨੂੰ ਇੱਕ ਸਾਡੀ ਪਰਸੋਂ ਮੀਟਿੰਗ ਹੈ ਜੀ ਯੂਥ ਅਕਾਲੀ ਦਲ ਦੀ ਪੂਰੇ ਦੀ ਬਾਦਲ ਸਾਹਿਬ ਨਾਲ, ਉਦੋਂ ਅਸੀਂ ਇੱਕ ਮੁੱਦਾ ਉੱਥੇ ਵੀ ਰੱਖਾਂਗੇ।
ਉਹ ਉਹਨਾਂ ਨੇ ਕੀ ਪ੍ਰਤੀਕਿਰਿਆ ਦਿੱਤੀ ਹੈ?
ਤੁਹਾਨੂੰ ਨਹੀਂ ਲੱਗਦਾ ਸਰ, ਪਹਿਲੇ ਚਾਹੇ ਕੈਸ਼ can as a candidate ਨੂੰ ਪਹਿਲਾਂ ਹੀ ਦੱਸਣਾ ਕਿ ਇਹ ਤੁਹਾਡੀ ਟਿਕਟ ਵਾਪਸ ਲਈ ਜਾ ਸਕਦੀ ਹੈ, ਤੇ ਹੁਣ ਐਨ ਮੌਕੇ ਤੇ ਵਾਪਸ ਲੈ ਲਈ ਜਾਂ ਤੁਹਾਡਾ ਤੁਹਾਨੂੰ ਲੱਗਦਾ ਕਿ ਇਹ ਚੀਜ਼ ਆਪਣੇ ਇੱਕ ਪਾਸੇ ਪਰਿਵਾਰ ਜਾਂ ਹੋਰ ਜਿਹੜੇ ਉਹਨਾਂ ਦੀ ਕਦਰੀ ਕਿਤੇ ਨਾ ਕਿਤੇ ਆਪਸੀ ਜਿਹੜੇ ਤੁਹਾਡੇ ਵਰਕਰ ਉਹਨਾਂ ਲਈ ਦੱਸਣੀ।
ਸਰ, ਇਹ ਤਾਂ ਪਾਰਟੀ ਦੀ sir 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 party first, party ਨੂੰ ਕਿੱਥੇ ਮਜ਼ਬੂਤ ਕੀਤਾ। ਦੇਖੋ, ਝੁੰਦਾ ਕਮੇਟੀ ਦੀ ਗੱਲ ਕਰਦੇ ਸੀ, ਜਿਸ ਦਿਨ ਇਸ ਚੀਜ਼ ਦੇ ਉੱਤੇ ਗੱਲ ਕੀਤੀ ਤੇ ਅੱਜ ਤੁਸੀਂ ਸਭ ਤੋਂ ਪਹਿਲਾਂ ਬੀਬਾ ਸਿਮਰਤ ਸਿੰਘ ਕੌਰ ਬਾਦਲ ਜੀ ਨੇ ਕਿਹਾ ਸੀ, ਅਗਰ ਇਹ ਗੱਲ ਐਪਲੀਕੇਬਲ ਹੁੰਦੀ ਸਾਰਿਆਂ ਤੇ, ਸਭ ਤੋਂ ਪਹਿਲਾਂ ਮੈਂ ਸੀਟ ਆਪਣੀ ਛੱਡਾਂਗੀ। ਪਾਰਟੀ ਹਮੇਸ਼ਾ ਫਸਟ ਹੈ sir. Gagandeep Singh Gaggi is there or not, ਉਹ ਅਲੱਗ ਪਾਰਟ ਆ। ਪਾਰਟੀ ਅੱਜ ਪ੍ਰਧਾਨ ਮੈਂ ਮੈਂ ਕੱਲ ਨੂੰ ਕੋਈ ਹੋਰ ਹੋ ਸਕਦਾ, ਸਾਬਕਾ ਹੋ ਸਕਦਾ। Party the decision is final decision. ਜੇ ਅਸੀਂ ਕਿਸੇ ਸੰਸਥਾ ਜਾਂ ਕਿਸੇ ਪਾਰਟੀ 'ਚ ਚੱਲਣਾ ਤੇ ਇੱਕ ਡੈਕੋਰਮ, ਇੱਕ ਡਿਸਪਲਿਨ ਨਾਲ ਚੱਲਿਆ ਜਾ ਸਕਦਾ, ਉਦਾਂ ਨਹੀਂ ਚੱਲਿਆ ਜਾ ਸਕਦਾ।